Diljit dosanjh ਨੇ ਰਚ ਦਿੱਤਾ ਇਤਿਹਾਸ, ਬਣੇ The Tonight Show ਵਿੱਚ ਲਾਈਵ ਸ਼ੋਅ ਲਾਉਣ ਵਾਲੇ ਪਹਿਲੇ ਪੰਜਾਬੀ ਕਲਾਕਾਰ। Diljit dosanjh ਨੇ jimmy fallon ਨੂੰ ਸਿਖਾਈ ਪੰਜਾਬੀ।
Punjabi aa gye oye।
Punjabi aa gye oye।
ਓਏ।
ਏ ਏ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਓ।
Punjabi Crowd ਤੇ ਤੁਹਾਡਾ ਸਭ ਦਾ ਸਵਾਗਤ ਹੈ। ਹਾਲ ਹੀ ਵਿੱਚ diljit dosanjh ਨੇ jimmy fallon ਦੇ The Tonight Show ਵਿੱਚ born to shine ਅਤੇ goat Song ਗਾ ਕੇ ਇੱਕ ਨਵਾਂ ਇਤਿਹਾਸ ਰਚ ਦਿੱਤਾ ਹੈ।
ਤੂੰ ਤਾਂ ਵੈਰੀ ਨੂੰ ਵੀ ਮਿੱਠਾ ਬੋਲਦਾ ਨੀ, ਤੂੰ ਤਾਂ ਫੇਰ ਜੱਟ ਦਾ ਪਿਆਰ ਗੋਰੀਏ।
ਉਹ ਇਸ ਸ਼ੋਅ ਵਿੱਚ ਪ੍ਰਦਰਸ਼ਨ ਕਰਨ ਵਾਲੇ ਪਹਿਲੇ ਪੰਜਾਬੀ ਕਲਾਕਾਰ ਬਣ ਗਏ ਨੇ। Diljit dosanjh ਦਾ ਇਹ ਪ੍ਰਦਰਸ਼ਨ ਨਾ ਸਿਰਫ ਉਹਨਾਂ ਲਈ ਬਲਕਿ ਸਾਰੇ ਪੰਜਾਬੀਆਂ ਲਈ ਬੜੇ ਮਾਣ ਵਾਲੀ ਗੱਲ ਹੈ। jimmy fallon ਦੇ ਲਾਈਵ ਸ਼ੋਅ ਵਿੱਚ diljit dosanjh ਦੀ ਦਿਲਕਸ਼ ਆਵਾਜ਼ ਨੇ ਸਭ ਨੂੰ ਆਪਣਾ ਫੈਨ ਬਣਾ ਲਿਆ। Diljit dosanjh ਦਾ ਇਹ ਲਾਈਵ ਸ਼ੋਅ ਸਿਰਫ ਸੰਗੀਤਕ ਮੰਚ ਤੇ ਹੀ ਨਹੀਂ, ਸਗੋਂ ਸੋਸ਼ਲ ਮੀਡੀਆ ਤੇ ਵੀ ਕਾਫੀ ਚਰਚਾ ਦਾ ਕੇਂਦਰ ਬਣਿਆ ਹੋਇਆ ਹੈ। ਦਰਸ਼ਕਾਂ ਨੇ diljit dosanjh ਦੇ ਇਸ ਕਦਮ ਦੀ ਬਹੁਤ ਸਰਾਹਨਾ ਕੀਤੀ ਅਤੇ ਉਸ ਦੇ ਪ੍ਰਦਰਸ਼ਨ ਨੂੰ ਸੋਸ਼ਲ ਮੀਡੀਆ ਤੇ ਵਧਾਈਆਂ ਦਿੱਤੀਆਂ। Diljit dosanjh ਨੇ ਆਪਣੇ ਗੀਤਾਂ ਨਾਲ ਇਹ ਸਾਬਿਤ ਕਰ ਦਿੱਤਾ ਹੈ ਕਿ ਪੰਜਾਬੀ ਸੰਗੀਤ ਨੂੰ ਵਿਸ਼ਵ ਪੱਧਰ ਤੇ ਕਿਵੇਂ ਪਹੁੰਚਾਇਆ ਜਾ ਸਕਦਾ ਹੈ। ਸੋ diljit dosanjh ਦੀ ਇਹ ਵੱਡੀ ਕਾਮਯਾਬੀ ਨਾਲ ਤੁਹਾਨੂੰ ਕਿੰਨੀ ਖੁਸ਼ੀ ਹੋਈ, ਕਮੈਂਟ ਕਰਕੇ ਜ਼ਰੂਰ ਦੱਸੋ।